ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੀ ਪਾਵਨ ਪਵਿੱਤਰ ਬਾਣੀ ਖਾਲਸਾ ਜੀ, ਜਿਸ ਬਾਣੀ ਵਿੱਚੋਂ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਹਿਰਦੇ ਵਿੱਚ ਠੰਡਕ ਆ ਜਾਂਦੀ ਹੈ। ਸੋ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਗੁਰਮੁਖੋ ਬਾਣੀ ਪੜ੍ਹਿਆ ਕਰੀਏ, ਨਾਮ ਜਪਿਆ ਕਰੀਏ, ਕਿਉਂਕਿ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਜਪਣ ਦੇ ਨਾਲ ਆਦਿ ਬਿਆਦ ਉਪਾਦ ਤਿੰਨੇ ਤਾਪ ਮਿਟ ਜਾਂਦੇ ਹਨ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਜਿਹੜਾ ਆਪਣੇ ਭਲੀ ਪੂਰਨ ਪਰਮੇਸ਼ਰ ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰਦਾ ਹੈ, ਜਿਹੜਾ ਖਾਲਸਾ ਜੀ ਸਤਿਗੁਰਾਂ ਦਾ ਓਟ ਆਸਰਾ ਤੱਕਦਾ ਹੈ, ਬੇਨਤੀ ਕਰਦਾ ਹੈ ਕਿ ਪਾਤਸ਼ਾਹ ਜੀ ਮਹਾਰਾਜ ਆਪਣਾ ਜਸ ਬਖਸ਼ੋ, ਮਹਾਰਾਜ ਜੀ ਇਹ ਧਰਤੀ ਉੱਤੇ ਆਏ ਹਾਂ, ਕਿਰਪਾ ਕਰੋ ਮਹਾਰਾਜ ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ੋ। ਜਿਹੜੇ ਅਰਦਾਸਾਂ ਕਰਦੇ ਹਨ ਖਾਲਸਾ ਜੀ, ਉਹਨਾਂ ਨੂੰ ਫਿਰ ਕੋਈ ਬਿਘਨ ਨਹੀਂ ਲੱਗਦਾ। ਤੱਤੀ ਵਾਓ ਨਹੀਂ ਖਾਲਸਾ ਜੀ ਉਹਨਾਂ ਨੂੰ ਲੱਗਦੀ ਜਿਹੜੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦੇ ਹਨ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸ਼ਰਨ ਆ ਜਾਂਦੇ ਹਨ। ਤਾਤੀ ਵਾਓ ਨਾ ਲੱਗਈ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੈ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਉਹਨਾਂ ਨੂੰ ਦੁੱਖ ਤੱਕ ਖਾਲਸਾ ਜੀ ਪੋ ਨਹੀਂ ਸਕਦਾ। ਸੋ ਇਸ ਕਰਕੇ ਸੱਚੇ ਪਾਤਸ਼ਾਹ ਬਚਨ ਕਰਦੇ, ਕਲਗੀਧਰ ਸੁਆਮੀ ਜੀ ਕਰਦੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਮੂਹ ਨ ਭੇਟਨ ਪਾਵੈ, ਔਰ ਕੀ ਬਾਤ ਕਹਾ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਐਸਾ ਸਤਿਗੁਰੂ, ਐਸਾ ਦੀਨ ਦਿਆਲ ਖਾਲਸਾ ਜੀ, ਭਾਵੇਂ ਦੁਸ਼ਮਣ ਅਨੇਕਾਂ ਹੀ ਕਹਿੰਦੇ ਵਾਰ ਕਰੇ, ਜਿਹਦਾ ਸਤਿਗੁਰਾਂ ਦੀ ਸ਼ਰਨ ਹੈ, ਜਿਹੜਾ ਮਨੁੱਖ ਸਤਿਗੁਰਾਂ ਦੇ ਆਸਰੇ ਹੈ, ਉਹਨੂੰ ਖਾਲਸਾ ਜੀ ਇੱਕ ਵੀ ਚੋਟ ਨਹੀਂ ਲੱਗ ਸਕਦੀ। ਮਹਾਰਾਜ ਕਹਿੰਦੇ ਕੀ ਤੁਸੀਂ ਕਹਿੰਦੇ ਹੋ, ਉਹ ਦਾਤੇ ਨੇ ਤੇ ਮਾਂ ਦੇ ਪੇਟ ਵਿੱਚ ਵੀ ਖਾਲਸਾ ਜੀ ਰੱਖਿਆ ਕਰੀ ਹੈ। ਸੋ ਇਸ ਕਰਕੇ ਗੁਰਮੁਖੋ ਸਤਿਗੁਰਾਂ ਤੇ ਪੂਰਨ ਭਰੋਸਾ ਰੱਖਣਾ ਚਾਹੀਦਾ ਹੈ। ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਓਟ ਆਸਰਾ ਤੱਕਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਦੀ ਓਟ ਹੀ ਹੈ ਜਿਹੜੀ ਖਾਲਸਾ ਜੀ ਓੜ ਨਿਭਦੀ ਹੈ, ਓੜਕ ਨਿਭਦੀ ਹੈ। ਜਿਹੜਾ ਬੰਦਾ ਪਰਮੇਸ਼ਰ ਦੇ ਆਸਰੇ ਜਿਉਂਦਾ ਹੈ ਖਾਲਸਾ ਜੀ, ਉਹਦੇ ਜਿਊਣ ਵਿੱਚ ਤੇ ਆਮ ਮਨਮੁਖ ਬੰਦੇ ਦੇ ਜਿਊਣ ਵਿੱਚ ਬੜਾ ਫਰਕ ਹੁੰਦਾ, ਕਿਉਂਕਿ ਜਿਹੜਾ ਗੁਰਮੁਖ ਹੁੰਦਾ ਖਾਲਸਾ ਜੀ, ਉਹਨੂੰ ਘਾਟਾ ਵੀ ਪੈ ਜਾਵੇ ਤੇ ਉਹ ਕਹਿੰਦਾ ਹੈ ਪਰਮੇਸ਼ਰ ਵਾਹਿਗੁਰੂ ਜੀ ਦਾ ਸ਼ੁਕਰ ਹੈ।
ਇਹ ਮੇਰੇ ਕਰਮਾਂ ਦੀ ਕੋਈ ਖੇਡ ਹੋਵੇਗੀ। ਜਿਹੜਾ ਮਨਮੁਖ ਹੈ ਉਹ ਖਾਲਸਾ ਜੀ ਰੋਂਦਾ ਹੈ, ਬਹਿ ਕੇ ਤੜਫਦਾ ਹੈ, ਹੋਰਾਂ ਨੂੰ ਦੋਸ਼ ਦਿੰਦਾ ਹੈ। ਸੋ ਇਸ ਕਰਕੇ ਗੁਰਮੁਖੋ, ਬਾਣੀ ਦਾ ਸਾਡੇ ਜੀਵਨ ਵਿੱਚ ਬਹੁਤ ਵੱਡਾ ਜਿਹੜਾ ਮਹਾਰਾਜ ਦੀ ਬਾਣੀ ਸਾਡਾ ਅੰਗ ਹੀ ਹੈ। ਜਿਹੜਾ ਇਸ ਅੰਗ ਨੂੰ ਸਮਝਦਾ ਨਹੀਂ, ਉਹ ਫਿਰ ਖਾਲਸਾ ਜੀ ਖੁਆਰ ਹੁੰਦਾ ਹੈ। ਜਿਵੇਂ ਅੱਜ ਸਾਡੇ ਲੋਕ ਨਵੇਂ ਸਾਲ ਨੂੰ ਮਨਾ ਰਹੇ ਨੇ, ਅੱਜ ਇੱਕ ਜਨਵਰੀ ਹੈ, ਦੋ ਹਜ਼ਾਰ ਛੱਬੀ ਚੜ੍ਹ ਗਿਆ। ਪਰ ਖਾਲਸਾ ਜੀ ਇੱਥੇ ਇੱਕ ਗੱਲ ਵਿਚਾਰ ਕਰਨੀ ਵੀ ਬਣਦੀ ਹੈ। ਚਲੋ ਇੱਕ ਭਾਈ ਸਾਹਿਬ ਹੁਣਾਂ ਵੀ ਦਾਸ ਨੂੰ ਕਿਹਾ ਸੀ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਦਾਸ ਨੂੰ ਚੇਤੇ ਵੀ ਸੀ ਵੀ ਇੱਕ ਤਰੀਕ ਨੂੰ ਜ਼ਰੂਰ ਸੁਣਾਵਾਂਗਾ। ਖਾਲਸਾ ਜੀ ਉੱਨੀ ਸੌ ਤਰਿਆਨਵੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਜਿਹੜੇ ਭਾਈ ਗੁਰਦੇਵ ਸਿੰਘ ਸਾਹਿਬ ਕੌਂਕੇ। ਖਾਲਸਾ ਜੀ ਉਹਨਾਂ ਨੂੰ ਜਦੋਂ ਉਹ ਸਮਾਂ ਚੱਲ ਰਿਹਾ ਸੀ, ਚੁਰਾਸੀ ਦਾ ਵੇਲਾ ਚੱਲ ਰਿਹਾ ਸੀ, ਆਪਾਂ ਸਾਰੇ ਜਾਣਦੇ ਹਾਂ ਕਿ ਖਾਲਸਾ ਜੀ ਸਾਡੀ ਕੌਮ ਨੇ ਕਿੱਡਾ ਵੱਡਾ ਉਹ ਸਮਾਂ ਔਖਾ ਜਿਹੜਾ ਪੈਂਡਾ ਸੀ ਉਹਨੂੰ ਕੱਢਿਆ। ਅਤੇ ਤੁਸੀਂ ਅੱਜ ਵੀ ਤਰਨ ਤਾਰਨ ਸਾਹਿਬ ਦੇ ਏਰੀਏ ਚਲੇ ਜਾਓ ਅਤੇ ਖਾਲਸਾ ਜੀ ਉੱਥੇ ਤੁਹਾਨੂੰ ਮਤਲਬ ਦਾਦੇ ਵੀ ਮਿਲ ਸਕਦੇ ਆ ਅਤੇ ਪੋਤੇ ਮਿਲ ਸਕਦੇ ਆ। ਜਿਹੜੀ ਪਿਓਆਂ ਦੀ ਖਾਲਸਾ ਜੀ ਸਾਡੇ ਬਾਪਾਂ ਦੀ ਪਿਆ ਪਿਓਆਂ ਦੀ ਜਿਹੜੀ ਕਹਿ ਲਓ ਸਮਾਂ ਸੀ, ਉਹ ਸਮੇਂ ਵਿੱਚ ਲੋਕ ਹੈ ਨਹੀਂ। ਸੋ ਇਹ ਇਹੋ ਜਿਹਾ ਸੰਤਾਪ ਉਹੋ ਜਿਹੇ ਲੋਕਾਂ ਨੇ ਸਾਡਿਆਂ ਨੇ ਹੰਢਾਇਆ ਹੈ। ਬਹੁਤ ਪੰਜਾਬ ਦੀ ਜਵਾਨੀ ਖਾਲਸਾ ਜੀ ਉਹ ਸਮੇਂ ਨੇ ਮਾਰ ਦਿੱਤੀ ਸੀ। ਅਸਲ ਵਿੱਚ ਪੰਜਾਬ ਨੂੰ ਮਾਰਨ ਵਾਸਤੇ ਹੀ ਉਹ ਘਾੜਤਾਂ ਘੜੀਆਂ ਗਈਆਂ। ਕੋਈ ਸੰਤਾਂ ਨੂੰ ਮਾੜਾ ਆਖੀ ਜਾਂਦਾ, ਕੋਈ ਸਮੇਂ ਨੂੰ ਮਾੜਾ ਆਖੀ ਜਾਂਦਾ, ਕੋਈ ਕੁਝ ਆਖੀ ਜਾਂਦਾ, ਕੋਈ ਕੁਝ ਆਖੀ ਜਾਂਦਾ। ਪਰ ਖਾਲਸਾ ਜੀ ਇਹ ਸੱਚੀ ਗੱਲ ਹੈ, ਉਹ ਸਾਰੇ ਦਾ ਸਾਰਾ ਸਮਾਂ ਜਿਹੜਾ ਸੀ ਪੰਜਾਬ ਨੂੰ ਮਾਰਨ ਵਾਸਤੇ ਸੀ ਵੀ ਇਹ ਮਰਦਾ ਕਿਉਂ ਨਹੀਂ, ਇਹਨੂੰ ਮਾਰ ਮਾਰੀਏ ਕਿਵੇਂ। ਅਤੇ ਖਾਲਸਾ ਜੀ ਅਸੀਂ ਮਰ ਚੁੱਕੇ ਹਾਂ, ਸੱਚੀ ਗੱਲ ਹੈ, ਸਾਡੀ ਜ਼ਮੀਰ ਮਰ ਚੁੱਕੀ ਹੈ, ਬਹੁਤ ਮਾੜਾ ਹਾਲ ਹੈ। ਹੁਣ ਇੱਕ ਤਰੀਕ ਹੈ, ਕੱਲ੍ਹ ਦੀ ਗੱਲ ਹੈ ਖਾਲਸਾ ਜੀ, ਦਾਸ ਇੱਧਰੋਂ ਡੇਰੇ ਬਾਬੇ ਨਾਨਕ ਤੋਂ ਜਲੰਧਰ ਨੂੰ ਜਾ ਰਿਹਾ ਸੀ ਅਤੇ ਰਸਤੇ ਦੇ ਵਿੱਚ ਮੈਨੂੰ ਸ਼ਾਮ ਦੇ ਵੇਲੇ ਘੱਟੋ ਘੱਟ ਨਹੀਂ ਤੇ ਵੀਹ ਕੇ ਪੱਚੀ ਟਰੱਕ ਜਿਹੜੇ ਭਰੇ ਹੋਏ ਲੋਕਾਂ ਦੇ ਮਿਲੇ, ਜਿਹੜੇ ਖਾਲਸਾ ਜੀ ਉਹ ਜਿਹੜਾ ਕਿਹੜਾ ਨਰੂਲਾ ਹੈ ਜਿਹੜਾ ਲੁਧਿਆਣੇ ਦਾ, ਉੱਥੇ ਉਹਦੀ ਸਭਾ ਵਿੱਚ ਜਾ ਰਹੇ ਸੀ। ਪਰਨੇ ਬੰਨੇ ਹੋਏ ਮੁੰਡਿਆਂ ਨੇ ਖਾਲਸਾ ਜੀ ਪੱਗਾਂ ਬੰਨੀਆਂ ਹੋਈਆਂ, ਉਹ ਉੱਥੇ ਜਾ ਰਹੇ ਸੀ। ਫਿਰ ਦੂਸਰੀ ਗੱਲ ਪਰਸੋਂ ਦੀ ਗੱਲ ਹੈ, ਦਾਸ ਇੱਕ ਪਿੰਡ ਵਿੱਚ ਗਿਆ ਅਤੇ ਖਾਲਸਾ ਜੀ ਉੱਥੇ ਦਿਵਿਆ ਜੋਤੀ ਜਿਹੜਾ ਨੂਰ ਮਹਿਲੀਏ ਦਾ ਕੋਈ ਪੜਾਅ ਸੀ ਅਤੇ ਉਹਦੇ ਬਾਹਰ ਪੱਗਾਂ ਬੰਨ੍ਹ ਕੇ ਮੁੰਡੇ ਖਲੋਤੇ ਅਤੇ ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਤੁਸੀਂ ਇੱਥੇ ਕੀ ਕਰਦੇ ਹੋ? ਅਤੇ ਅੱਗੋਂ ਕਹਿੰਦੇ ਵੀ ਅਸੀਂ ਤਾਂ ਇੱਥੇ ਦੇ ਹੀ ਹਾਂ, ਤੁਸੀਂ ਇੱਥੇ ਕੀ ਕਰਦੇ ਹੋ? ਮਤਲਬ ਪੁੱਠੇ ਅੱਗੋਂ ਪੁੱਠਾ ਹੀ ਬੋਲੇ ਉਹ। ਮਤਲਬ ਖਾਲਸਾ ਜੀ ਜ਼ਮੀਰ ਹੀ ਮਰ ਚੁੱਕੀ ਆ, ਸਤਿਗੁਰਾਂ ਨੂੰ ਵਿਸਾਰ ਕੇ ਅਤੇ ਥਾਂ ਥਾਂ ਦੇ ਪੁਜਾਰੀ ਹੋ ਗਏ ਨੇ ਸਾਡੇ ਲੋਕ। ਸਾਡੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਗੁਰਦੇਵ ਸਿੰਘ ਕੌਂਕੇ ਕੌਣ ਸੀ। ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਖਾਲਸਾ ਜੀ।
ਤੇ ਸਿੱਖ ਧਰਮ ਨੂੰ, ਸਿੱਖ ਕੌਮ ਨੂੰ ਹਲੂਣਾ ਦਿੰਦੇ ਸਨ ਵੀ ਗੁਰਮੁਖੋ ਹੱਕਾਂ ਲਈ ਲੜੀਏ, ਆਪਣੇ ਹੱਕ ਮੰਗ ਲਈਏ, ਨਹੀਂ ਤੇ ਔਖੇ ਹੋਵਾਂਗੇ। ਬੜਾ ਸੋਹਣਾ ਪ੍ਰਚਾਰ ਕਰਨਾ। ਜਦੋਂ ਗੁਰਦੇਵ ਸਿੰਘ ਕੌਂਕੇ ਖਾਲਸਾ ਜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਦੋਂ ਬੋਲਿਆ ਕਰਦੇ ਸੀ, ਉਦੋਂ ਵੀ ਲੋਕ ਕਹਿੰਦੇ ਜਿਹੜੇ ਜਾਂਦੇ ਰਾਹੀ ਸਨ ਉਹ ਵੀ ਖੜ੍ਹ ਜਾਂਦੇ ਸਨ ਬਚਨ ਸੁਣਦੇ। ਉਸੇ ਤਰ੍ਹਾਂ ਹੀ ਖਾਲਸਾ ਜੀ ਭਾਈ ਗੁਰਦੇਵ ਸਿੰਘ ਕੌਂਕੇ ਜਦੋਂ ਬੋਲਦੇ ਸਨ ਤੇ ਲੋਕ ਉਹਨਾਂ ਨੂੰ ਖੜ੍ਹ ਖੜ੍ਹ ਸੁਣਦੇ ਸਨ। ਤੇ ਉਸ ਵੇਲੇ ਖਾਲਸਾ ਜੀ ਇਹ ਪੁਲਿਸ ਕੋ ਸ਼ੂ ਸੋਹ ਗਈ ਵੀ ਦੱਸਿਆ ਗਿਆ ਪੁਲਿਸ ਨੂੰ ਵੀ ਇੱਕ ਭਿੰਡਰਾਂ ਵਾਲਾ ਹੋਰ ਉੱਠ ਪਿਆ। ਤੇ ਖਾਲਸਾ ਜੀ ਉਹਨਾਂ ਨੂੰ ਭਾਈ ਗੁਰਦੇਵ ਸਿੰਘ ਸਾਹਿਬ ਦੇ ਵਿੱਚ ਭਾਈ ਸੰਤ ਜਰਨੈਲ ਸਿੰਘ ਸਾਹਿਬ ਦਿਖਦੇ ਸਨ। ਤੇ ਉਹਨਾਂ ਨੇ ਕੀ ਕੀਤਾ ਖਾਲਸਾ ਜੀ, ਇੱਕ ਤਰੀਕ ਨੂੰ ਭਾਈ ਸਾਹਿਬ ਨੂੰ ਚੁੱਕ ਲਿਆ ਸੀ ਪੁਲਿਸ ਨੇ। ਤੇ ਅੱਜ ਤੱਕ ਜਿਹੜਾ ਸਰਕਾਰੀ ਕਾਗਜ਼ ਹੈ ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਭਗੌੜਾ ਹੈ, ਭਾਵ ਸਾਡੇ ਕੋਲੋਂ ਭੱਜ ਗਿਆ ਸੀ, ਸਾਨੂੰ ਨਹੀਂ ਪਤਾ ਉਹ ਕਿੱਥੇ ਆ, ਭਗੌੜਾ ਲਿਖਿਆ ਹੋਇਆ ਅੱਜ ਵੀ ਖਾਲਸਾ ਜੀ ਸਰਕਾਰੀ ਜਿਹੜੇ ਕਾਗਜ਼ ਹਨ ਉਹਨਾਂ ਦੇ ਵਿੱਚ। ਪਰ ਉਹ ਭਗੌੜਾ ਨਹੀਂ ਸੀ, ਉਹਨੂੰ ਖਾਲਸਾ ਜੀ ਇਹਨਾਂ ਨੇ ਬਹੁਤ ਮਾਰਿਆ। ਭਾਈ ਸਾਹਿਬ ਦੇ ਬਸਤਰ ਸਾਰੇ ਲਾਹ ਕੇ ਪੁੱਠਾ ਟੰਗ ਕੇ ਕੇਸ ਪੱਟੇ ਗਏ। ਭਾਈ ਸਾਹਿਬ ਨੂੰ ਖਾਲਸਾ ਜੀ ਆਪਣੇ ਗੁ ਗੁਪਤ ਅੰਗਾਂ 'ਤੇ ਠੁੱਡ ਮਾਰੇ ਗਏ ਤੇ ਉੱਥੋਂ ਖੂਨ ਕਹਿੰਦੇ ਚੱਲ ਪਿਆ ਸੀ, ਆਪਣੇ ਜਿਹੜੇ ਗੁਪਤ ਅੰਗ ਹੁੰਦੇ ਆ ਉੱਥੋਂ ਖੂਨ ਚੱਲ ਪਿਆ ਸੀਗਾ। ਤੇ ਖਾਲਸਾ ਜੀ ਪੁਲਿਸ ਵਾਲੇ ਹੱਸਦੇ ਸੀ, ਕਹਿੰਦੇ ਸੀ ਵੀ ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ, ਕਿਉਂਕਿ ਉਹਦੇ ਗਵਾਹ ਵੀ ਨੇ ਅੱਜ ਵੀ ਖਾਲਸਾ ਜੀ ਉਹ ਜੀਂਦੇ ਨੇ ਲੋਕ ਜਿਨ੍ਹਾਂ ਨੇ ਉਹ ਸਮਾਂ ਵੇਖਿਆ। ਤੇ ਰਾਤ ਕਹਿੰਦੇ ਇੰਨਾ ਕੁ ਮਾਰਿਆ ਕੁੱਟਿਆ ਖਾਲਸਾ ਜੀ, ਤੱਤੇ ਕਰਕੇ ਜਿਹੜੇ ਸਰੀਏ ਸੀ ਉਹ ਲੱਤਾਂ ਪੱਟਾਂ ਦੇ ਵਿੱਚੋਂ ਲੰਘਾਏ ਗਏ ਤੇ ਬਹੁਤ ਬੁਰੀ ਹਾਲਤ ਭਾਈ ਸਾਹਿਬ ਦੀ ਇਹਨਾਂ ਨੇ ਕਰ ਦਿੱਤੀ ਸੀ। ਤੇ ਫਿਰ ਅੰਤ ਨੂੰ ਇੱਕ ਪੁਲਿਸ ਵਾਲਿਆਂ ਦੀ ਗੱਲ ਜਿਹੜੇ ਗਵਾਹ ਨੇ ਸੁਣੀ ਸੀ, ਉਹ ਕਹਿੰਦਾ ਸੀ ਵੀ ਇਹਦਾ ਤੇ ਹੁਣ ਕੰਮ ਹੋ ਗਿਆ, ਗੋਲੀ ਮਾਰ ਦਈਏ। ਤੇ ਫਿਰ ਖਾਲਸਾ ਜੀ ਉੱਥੇ ਇੱਕ ਬਜ਼ੁਰਗ ਜਿਹੜੇ ਦੇਖਦੇ ਨੇ, ਉਹਨਾਂ ਨੇ ਜਦੋਂ ਖੂਨ ਕੰਧਾਂ ਦੇ ਨਾਲ ਖਾਲਸਾ ਜੀ ਛਿੱਟੇ ਪਏ ਹੋ ਹੋਏ ਸਨ ਖੂਨ ਦੇ, ਇੰਨਾ ਜ਼ਿਆਦਾ ਭਾਈ ਗੁਰਦੇਵ ਸਿੰਘ ਕੌਂਕੇ ਜਥੇਦਾਰ ਨੂੰ ਮਾਰਿਆ ਸੀ। ਤੇ ਫਿਰ ਉਹ ਤੋਂ ਬਾਅਦ ਖਾਲਸਾ ਜੀ ਜਿਹੜਾ ਡ ਡਾਲੇ ਵਾਲੀ ਗੱਡੀ ਹੁੰਦੀ ਹੈ ਉਹ ਆਈ, ਉਹਦੇ ਵਿੱਚ ਇਹਨਾਂ ਨੇ ਇੱਦਾਂ ਸਿੱਟਿਆ ਜਿੱਦਾਂ ਕੋਈ ਮਰਿਆ ਜਾਨਵਰ ਸਿੱਟੀਦਾ, ਤੇ ਖਾਲਸਾ ਜੀ ਉਹਦੇ ਵਿੱਚ ਪਾ ਕੇ ਲੈ ਗਏ ਸਨ ਤੇ ਟੋਟੇ ਟੋਟੇ ਕਰਕੇ ਉਹਨਾਂ ਨੂੰ ਪਤਾ ਨਹੀਂ ਕਿੱਥੇ ਸਿੱਟਿਆ, ਕੀ ਹੋਇਆ ਉਹਨਾਂ ਦਾ ਕੁਝ ਅੱਜ ਤੱਕ ਪਤਾ ਨਹੀਂ ਲੱਗਾ। ਭਾਈ ਗੁਰਦੇਵ ਸਿੰਘ ਕੌਂਕੇ ਨੂੰ ਅੱਜ ਵੀ ਖਾਲਸਾ ਜੀ ਕਾਗਜ਼ਾਂ ਵਿੱਚ ਭਗੌੜਾ ਪੁਲਿਸ ਨੇ ਲਿਖਿਆ। ਕਿਸੇ ਨੇ ਸੋਹ ਨਹੀਂ ਲਈ, ਕਿਸੇ ਨੇ ਪਿੱਛੇ ਜਾਣਾ ਨਹੀਂ ਕੀਤਾ, ਪੁੱਛਣਾ ਨਹੀਂ ਕੀਤਾ। ਤੇ ਅੱਜ ਆਪਾਂ ਨਵਾਂ ਸਾਲ ਮਨਾਉਂਦੇ ਹਾਂ ਖਾਲਸਾ ਜੀ, ਇਹ ਸਾਡੇ ਲਈ ਤੇ ਸ਼ਰਮ ਦੀ ਗੱਲ ਹੈ। ਕਿਉਂ ਸ਼ਰਮ ਦੀ ਗੱਲ ਹੈ? ਕਿਉਂਕਿ ਸਾਡੀ ਕੌਮ ਦਾ ਜਥੇਦਾਰ ਖਾਲਸਾ ਜੀ, ਮੈਂ ਇੱਕ ਗੱਲ ਕਹਿਣਾ, ਭਾਵੇਂ ਸਾਡਾ ਲੱਖ ਵਿਤਕਰਾ ਹੋਵੇ, ਭਾਵੇਂ ਸਾਡਾ ਲੱਖ ਖਾਲਸਾ ਜੀ ਭੇਦਭਾਵ ਹੋਵੇ, ਪਰ ਜਿਹੜਾ ਕੌਮ ਦਾ ਜਥੇਦਾਰ ਹੈ, ਭਾਵੇਂ ਮਾੜਾ ਕਿਉਂ ਨਾ ਹੋਵੇ, ਪਰ ਫਿਰ ਵੀ ਖਾਲਸਾ ਜੀ ਉਹ ਅਸਥਾਨ ਦੀ ਬੜੀ ਵੱਡੀ ਇੱਜ਼ਤ ਹੈ, ਬੜਾ ਮਾਣ ਹੈ। ਸਾਨੂੰ ਆਪਣੇ ਜਥੇਦਾਰ ਦਾ ਸਾਥ ਦੇਣਾ ਚਾਹੀਦਾ। ਜਿਵੇਂ ਅੱਜ ਭਗਵੰਤਾ ਕਿੰਨਾ ਬੋਲਦਾ ਹੈ, ਗਲਤ ਬੋਲਦਾ ਹੈ, ਤੇ ਲੋਕੀ ਥੱਲੇ ਲਿਖਦੇ ਆ ਵੀ ਇਹ ਜੁੱਲੀ ਚੁੱਕ ਜਥੇਦਾਰ ਨੇ, ਲਿਫਾਫਿਆਂ ਚੋਂ ਨਿਕਲੇ ਜਥੇਦਾਰ ਨੇ, ਜੋ ਮਰਜ਼ੀ ਤੁਸੀਂ ਬੋਲੀ ਜਾਓ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੁਹਾਨੂੰ ਵੇਖ ਰਹੇ ਆ। ਖਾਲਸਾ ਜੀ, ਸਾਡੇ ਕੋਲੇ ਜਦੋਂ ਸਾਡਾ ਰਾਜ ਸੀ ਉਸ ਵੇਲੇ ਵੀ ਸਾਡੇ ਕੋਲ ਮਾੜੇ ਬੰਦੇ ਸਨ, ਪਰ ਮਹਾਰਾਜ ਸੱਚੇ ਪਾਤਸ਼ਾਹ ਜਿਹਦਾ ਉਹ ਤਖਤ ਹੈ, ਕੀ ਮਹਾਰਾਜ ਨਹੀਂ ਉਹਨਾਂ ਨੂੰ ਵੇਖਦੇ ਹੋਣਗੇ? ਆਪਾਂ ਜ਼ਿਆਦਾ ਸਿਆਣੇ ਬਣ ਜਾਂਦੇ ਹਾਂ, ਐਵੇਂ ਨਹੀਂ ਕਰਨਾ ਚਾਹੀਦਾ। ਸੋ ਇਹ ਸਮਾਂ ਹੈ ਜਿਹਨੂੰ ਖਾਲਸਾ ਜੀ ਮਹਾਰਾਜ ਕਹਿੰਦੇ ਜੇ ਤੁਸੀਂ ਵਿਚਾਰੋਗੇ ਤੇ ਸੁਖੀ ਹੋਵੋਗੇ। ਸੋ ਅੱਜ ਆਪਾਂ ਜਿਹੜਾ ਨਵਾਂ ਸਾਲ ਮਨਾ ਰਹੇ ਹਾਂ, ਉੱਥੇ ਆਪਾਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਭੁੱਲ ਗਏ ਹਾਂ, ਜਿਹਨੇ ਇੰਨਾ ਤਸ਼ੱਦਦ ਆਪਣੇ ਸਰੀਰ ਉੱਤੇ ਝੱਲਿਆ ਖਾਲਸਾ ਜੀ। ਕਾਹਦੇ ਵਾਸਤੇ? ਕਿ ਆਪਣੀ ਕੌਮ ਦਾ ਕੋਈ ਭੇਦ ਨਹੀਂ ਦਿੱਤਾ ਉਹਨੇ, ਉਹਨੇ ਕੋਈ ਬੰਦਾ ਨਹੀਂ ਕੋਈ ਫੜਾਇਆ, ਕੋਈ ਖਾਲਸਾ ਜੀ ਗੁਰੂ ਕਾ ਸਿੱਖ ਨਹੀਂ ਮਰਵਾਇਆ। ਉਹ ਪੁੱਛਦੇ ਸੀ ਵੀ ਭਾਈ ਤੁਸੀਂ ਕੀ ਕਰਦੇ ਹੋ, ਸਾਨੂੰ ਬੰਦੇ ਮਰਵਾ, ਤੈਨੂੰ ਜ਼ਮੀਨ ਜ਼ਮੀਨਾਂ ਦੇਵਾਂਗੇ, ਪੈਸਾ ਦੇਵਾਂਗੇ, ਅਹੁਦੇ ਦੇਵਾਂਗੇ। ਪਰ ਧੰਨ ਹੈ ਭਾਈ ਭਾਈ ਗੁਰਦੇਵ ਸਿੰਘ ਕੌਂਕੇ, ਜਿਹਨੇ ਖਾਲਸਾ ਜੀ ਜ਼ੁਬਾਨ ਤੱਕ ਨਹੀਂ ਖੋਲ੍ਹੀ, ਆਪਣਾ ਪੋਟਾ ਪੋਟਾ ਕਰਵਾ ਲਿਆ, ਟੋਟੇ ਟੋਟੇ ਕਰ ਦਿੱਤਾ ਗਿਆ ਸੀ ਉਹਨਾਂ ਨੂੰ। ਜਿਨ੍ਹਾਂ ਨੂੰ ਤਾਂ ਪਤਾ ਹੈ ਉਹਨਾਂ ਨੂੰ ਤਾਂ ਚਲੋ ਚੜ੍ਹਦੀ ਕਲਾ, ਜਿਨ੍ਹਾਂ ਨੂੰ ਤਾਂ ਪਤਾ ਹੀ ਨਹੀਂ ਖਾਲਸਾ ਜੀ ਉਹ ਵਧਾਈਆਂ ਦਿੰਦੇ ਫਿਰਦੇ ਆ। ਆਪਣੀ ਕੌਮ ਵੱਲ ਵੇਖੀਏ ਆਪਾਂ, ਜਦੋਂ ਆਪਾਂ ਆਪਣੀ ਕੌਮ ਵੱਲ ਵੇਖਾਂਗੇ ਨਾ, ਫਿਰ ਸਾਨੂੰ ਪਤਾ ਲੱਗੇਗਾ। ਸਾਡੇ ਬਹੁਤ ਸਾਰੇ, ਚਲੋ ਖਾਲਸਾ ਜੀ ਇਹ ਧਰਤੀ 'ਤੇ ਆਏ ਹਾਂ, ਹਰ ਇੱਕ ਦਾ ਆਪੋ ਆਪਣਾ ਦੇਣਾ ਉਹਨੂੰ ਮੁਬਾਰਕ ਹੈ। ਅਤੇ ਕਈ ਦਾਸ ਨੂੰ ਭੇਜਦੇ ਆ ਅਤੇ ਫਿਰ ਮੈਨੂੰ ਉਹ ਕਹਿਣਾ ਪੈਂਦਾ ਖਾਲਸਾ ਜੀ ਅੱਗੋਂ, ਕਿਉਂ? ਕਿਉਂਕਿ ਗੁਰੂ ਕੀ ਸੰਗਤ ਹੈ। ਪਰ ਖਾਲਸਾ ਜੀ ਸਵੇਰ ਦਾ ਇਹ ਮਨ ਵਿੱਚ ਵਿਚਾਰ ਘੁੰਮਦਾ ਸੀ ਵੀ ਅੱਜ ਗੁਰਦੇਵ ਸਿੰਘ ਕੌਂਕੇ ਦੀ ਗੱਲ ਕਰੀਏ, ਜਿਹਦੇ ਬਾਰੇ ਖਾਲਸਾ ਜੀ ਸਾਨੂੰ ਕੱਖ ਨਹੀਂ ਜੇ ਪਤਾ, ਪਰ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਝੱਲਿਆ। ਐਡਾ ਸੂਰਮਾ ਸੀ, ਬਹੁਤ ਲੰਮਾ ਸੀ, ਜਵਾਨ ਸੀ, ਭਰਵਾਂ ਉਹਦਾ ਸਰੀਰ ਸੀ ਖਾਲਸਾ ਜੀ। ਸੋ ਇਹ ਸਾਡੇ ਨਾਲ ਹੋਇਆ ਹੈ। ਇਹ ਸਾਡੇ ਸਿੱਖ ਪੰਥ ਦੇ ਮਹਾਨ ਸੂਰਮੇ ਹਨ ਜਿਨ੍ਹਾਂ ਨੂੰ ਯਾਦ ਕਰਨਾ ਬਣਦਾ, ਜਿਹੜੇ ਖਾਲਸਾ ਜੀ ਸਾਡੇ ਵਾਸਤੇ ਸ਼ਹੀਦ ਹੋਏ ਹਨ। ਸੋ ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਖਾਲਸਾ ਜੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡਬੀਤੀ ਖਾਲਸਾ ਜੀ ਦਾਸ ਕੋਲੇ ਬਹੁਤ ਲੰਮੇ ਸਮੇਂ ਦੀ ਆਈ ਹੈ ਤੇ ਮੈਂ ਸੋਚਿਆ ਸੀ ਵੀ ਨਵੇਂ ਸਾਲ ਵਾਲੇ ਦਿਨ ਸੁਣਾਵਾਂਗਾ। ਮਹਾਰਾਜ ਕਿਰਪਾ ਕਰਨ। ਇਹ ਹੱਡਬੀਤੀ ਖਾਲਸਾ ਜੀ ਇੱਕ ਵੀਰ ਨੇ ਦਾਸ ਨੂੰ ਅਕਤੂਬਰ ਮਹੀਨੇ ਦੀ ਭੇਜੀ ਹੋਈ ਹੈ। ਅਕਤੂਬਰ ਮਹੀਨੇ ਵਿੱਚ ਉਹਨਾਂ ਨੇ ਦੱਸਿਆ ਸੀ ਵੀ ਮੇਰੇ 'ਤੇ ਕਿਵੇਂ ਕਿਰਪਾ ਹੋਈ। ਇਹ ਖਾਲਸਾ ਜੀ ਵੀਰ ਸੁਣਾਉਂਦਾ ਵੀ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਮੈਨੂੰ ਆਪਣੇ ਚਰਨਾਂ ਨਾਲ ਜੋੜਿਆ। ਇਹਦਾ ਏਰੀਆ ਖਾਲਸਾ ਜੀ ਟਾਂਡਾ ਹੈ ਤੇ ਵੀਰ ਦੱਸਦਾ ਕਿ ਭਾਈ ਸਾਹਿਬ ਜੀ ਵੀ ਸਾਡੇ ਘਰ ਵਿੱਚ ਕੋਈ ਵੀ ਗੁਰਸਿੱਖ ਨਹੀਂ ਗਾ, ਵੀ ਹੈ ਤੇ ਅਸੀਂ ਚਲੋ ਜ਼ਿਮੀਂਦਾਰਾਂ ਦੇ ਘਰ ਵਿੱਚੋਂ, ਪਰ ਸਾਡੇ ਦਾਦੇ ਪੜਦਾਦੇ ਸਾਰੇ ਅਮਲੀ ਹੋਏ ਆ। ਮੇਰਾ ਪਿਓ ਵੀ ਅਮਲੀ, ਮੇਰਾ ਭਰਾ ਵੀ ਅਮਲੀ, ਮੇਰੇ ਦਾਦੇ ਪੜਦਾਦੇ ਕਹਿੰਦੇ ਪਿੱਛੋਂ ਤੱਕ ਪਿੰਡ 'ਚ ਹੀ ਸਾਡੇ ਅਮਲੀਆਂ ਦੀ ਅੱਲ ਵੱਜਦੀ ਆ ਵੀ ਅਸੀਂ ਅਮਲੀ ਆ।
ਤੇ ਕਹਿੰਦੇ ਵੀ ਮੇਰੀ ਮਾਤਾ ਜਿਹੜੀ ਸੀ ਉਹ ਹਮੇਸ਼ਾ ਇਹ ਅਰਦਾਸਾਂ ਕਰਦੀ ਹੁੰਦੀ ਸੀ, ਮਹਾਰਾਜ ਵੀ ਕਿਰਪਾ ਕਰੋ ਕਦੇ ਸਾਡੇ ਘਰ ਵਿੱਚ ਵੀ ਸਿੱਖੀ ਆਵੇ। ਤੇ ਵੀਰ ਕਹਿੰਦਾ ਜਿਸ ਵੇਲੇ ਮੈਂ ਕਾਲਜ ਪੜ੍ਹਨ ਗਿਆ ਸਾਂ, ਸਕੂਲ ਪੜ੍ਹਦਾ ਸਾਂ ਦਸਵੀਂ ਬਾਰ੍ਹਵੀਂ 'ਚ, ਉਦੋਂ ਮੇਰੇ ਪਿਓ ਨੇ ਮੈਨੂੰ ਦਾਰੂ ਪਿਆ ਦਿੱਤੀ ਸੀ। ਤੇ ਕਹਿੰਦਾ ਉਸ ਤੋਂ ਬਾਅਦ ਮੈਨੂੰ ਉਹ ਲਤ ਲੱਗ ਗਈ, ਮੈਂ ਦਾਰੂ ਪੀਣ ਲੱਗ ਪਿਆ। ਕਿਉਂਕਿ ਜਦੋਂ ਘਰੋਂ ਹੀ ਖਾਲਸਾ ਜੀ ਉਹ ਚੀਜ਼ ਮਿਲ ਜਾਵੇ ਤੇ ਫਿਰ ਬੰਦਾ ਕਿੱਥੇ ਹਟਦਾ। ਜੇ ਪਿਓ ਦਾ ਡਰ ਨਾ ਹੋਵੇ ਨਾ ਤੇ ਖਾਲਸਾ ਜੀ ਉਹ ਔਲਾਦ ਸਹੀ ਨਹੀਂ ਰਹਿੰਦੀ। ਸੋ ਇਸ ਕਰਕੇ ਗੁਰਮੁਖੋ, ਇਹ ਜਿਹੜੇ ਆਪਣੀ ਚੌਧਰੀ ਵਿੱਚ ਜਾਂ ਚੌਧਰ ਵਿੱਚ ਜਾਂ ਹੰਕਾਰ ਵਿੱਚ ਮਨਮੁਖ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਵੀ ਖਾਲਸਾ ਜੀ ਨਾਲ ਬਿਠਾ ਲੈਂਦੇ ਆ ਜਦੋਂ ਆਪ ਕੋਈ ਮਾੜਾ ਕੰਮ ਕਰਦੇ ਹੋਣ, ਉਹਨਾਂ ਵਰਗਾ ਬੇਗੈਰਤ ਬੰਦਾ ਦੁਨੀਆ 'ਤੇ ਕੋਈ ਨਹੀਂ ਹੋਵੇਗਾ। ਦਾਸ ਨੇ ਪਿੱਛੇ ਜਿਹੇ ਇੱਕ ਵੀਡੀਓ ਵੇਖੀ ਸੀ ਕਿ ਛੋਟਾ ਜਿਹਾ ਬੱਚਾ ਕੋਈ ਚਾਰ ਪੰਜ ਸਾਲ ਦਾ ਹੋਣਾ ਤੇ ਖਾਲਸਾ ਜੀ ਉਹਨੂੰ ਵੀ ਕੋਈ ਬੰਦਾ ਜਿਹੜਾ ਸੀ ਉਹ ਮਤਲਬ ਲਾਗੇ ਸਾਰੇ ਬੈਠੇ ਦਾਰੂ ਪੀਂਦੇ ਸੀ ਤੇ ਉਹ ਉਹਨੂੰ ਵੀ ਬੱਚੇ ਨੂੰ ਵੀ ਆਪਣੇ ਨੂੰ ਉਸੇ ਪਾਸੇ ਲਾ ਰਹੇ ਸਨ। ਸੋ ਇਸ ਕਰਕੇ ਇਹ ਚੀਜ਼ਾਂ ਬੇਗੈਰਤੀਆਂ ਵਾਲੀਆਂ ਨਹੀਂ ਕਰਨੀਆਂ ਚਾਹੀਦੀਆਂ। ਉਹ ਵੀਰ ਕਹਿੰਦਾ ਮੈਨੂੰ ਘਰ ਤੋਂ ਇਹ ਚੀਜ਼ ਮਿਲੀ ਸੀ ਵੀ ਪਿਓ ਨੇ ਦਾਰੂ ਪੀਣੀ, ਮੈਨੂੰ ਨਾਲ ਬਿਠਾ ਲੈਣਾ। ਇੱਦਾਂ ਦੀਆਂ ਖਾਲਸਾ ਜੀ ਹਰਕਤਾਂ ਸੰਸਾਰ ਵਿੱਚ ਬਹੁਤ ਹੁੰਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸੁਮੱਤ ਬਖਸ਼ਣ, ਨਹੀਂ ਤੇ ਕਲਯੁੱਗ ਦਾ ਖਾਲਸਾ ਜੀ ਬਹੁਤ ਵੱਡਾ ਪ੍ਰਭਾਵ ਹੈ ਇਸ ਦੁਨੀਆ 'ਤੇ, ਬਹੁਤ ਵੱਡਾ ਪਹਿਰਾ ਹੈ, ਲੋਕ ਉਹਦੇ ਵਿੱਚ ਫਸਦੇ ਜਾ ਰਹੇ ਨੇ। ਗੁਰੂ ਨਾਲੋਂ ਟੁੱਟ ਕੇ, ਬਾਣੀ ਨਾਲੋਂ ਟੁੱਟ ਕੇ, ਮਾਇਆ ਦੇ ਪ੍ਰਭਾਵ ਹੇਠ ਖਾਲਸਾ ਜੀ ਕਲਯੁੱਗ ਦੇ ਪ੍ਰਭਾਵ ਹੇਠ ਆ ਰਹੇ ਨੇ। ਸੋ ਮਹਾਰਾਜ ਕਿਰਪਾ ਕਰਨ। ਵੀਰ ਕਹਿੰਦਾ ਐਵੇਂ ਭਾਈ ਸਾਹਿਬ ਜੀ ਫਿਰ ਮੈਂ ਦਾਰੂ ਦੀ ਲਤ ਲੱਗ ਗਈ, ਰੋਜ਼ ਪੀਣੀ, ਕਾਲਜ ਚਲੇ ਗਏ, ਮੀਟ ਖਾਣਾ, ਦਾਰੂ ਪੀਣੀ, ਹੋਰ ਕਈ ਕੁਛ, ਬੀੜੀਆਂ ਤੱਕ ਵੀ ਕਹਿੰਦਾ ਮੈਂ ਪੀਂਦਾ ਰਿਹਾ। ਬਹੁਤ ਜ਼ਿਆਦਾ ਕਹਿੰਦਾ ਬੁਰੇ ਹਾਲ ਮੇਰੇ ਹੋ ਗਏ ਸੀਗੇ। ਤੇ ਕਹਿੰਦਾ ਇੱਕ ਵਾਰ ਅਸੀਂ ਕਿਸੇ ਦੇ ਵਿਆਹ ਗਏ, ਉਹਨਾਂ ਨੇ ਹੁੱਕਾ ਰੱਖਿਆ, ਕਹਿੰਦਾ ਉਹ ਵੀ ਮੈਂ ਪੀਤਾ, ਮੈਂ ਤੰਬਾਕੂ ਲਾਉਣਾ, ਉਹ ਜਿਹੜੀ ਖਾਲਸਾ ਜੀ ਕੂਲ ਪਾਉਂਦੀ ਆ ਉਹ ਵੀ ਲਾਉਣੀ, ਬਹੁਤ ਬੁਰਾ ਹਾਲ। ਵੀਰ ਕਹਿੰਦਾ ਮੈਂ ਹਰ ਚੀਜ਼ ਖਾਣ ਲੱਗ ਪਿਆ ਤੇ ਮੇਰੀ ਮਾਂ ਮੇਰੇ ਵੱਲ ਵੇਖ ਕੇ ਰੋਂਦੀ ਹੁੰਦੀ ਸੀ। ਮੇਰੀ ਮਾਂ ਕਹਿੰਦੀ ਹੁੰਦੀ ਸੀ, ਪੁੱਤ ਤੇਰੇ 'ਤੇ ਮੈਨੂੰ ਆਸਾਂ ਸੀ, ਮੈਨੂੰ ਮਹਾਰਾਜ 'ਤੇ ਭਰੋਸਾ ਸੀ ਵੀ ਸ਼ਾਇਦ ਤੈਨੂੰ ਮਹਾਰਾਜ ਆਪਣਾ ਸਿੱਖ ਬਣਾ ਲੈਣ, ਪਰ ਨਹੀਂ, ਮਹਾਰਾਜ ਨੇ ਮੇਰੀ ਨਹੀਂ ਸੁਣੀ। ਸੋ ਇੱਦਾਂ ਖਾਲਸਾ ਜੀ ਮੇਰੀ ਮਾਤਾ ਨੇ ਨਾ ਬਾਬਾ ਦੀਪ ਸਿੰਘ ਸਾਹਿਬ ਦੀ ਫੋਟੋ ਅੱਗੇ ਜੋਤ ਲਾਉਣੀ, ਉਹਨੇ ਬਾਣੀ ਪੜ੍ਹਨੀ, ਪਾਠ ਕਰਨਾ, ਨਾਲੇ ਅਰਦਾਸਾਂ ਕਰਨੀਆਂ। ਕਈ ਵਾਰ ਮੈਂ ਦਾਰੂ ਪੀਤੀ ਹੋਣੀ, ਲੌਬੀ ਵਿੱਚ ਪਿਆ ਹੋਣਾ, ਮੇਰੀ ਮਾਤਾ ਨੇ ਅੰਦਰ ਅਰਦਾਸ ਕਰਦੇ ਹੋਣਾ, ਹੇ ਬਾਬਾ ਦੀਪ ਸਿੰਘ ਜੀ, ਸ਼ਹੀਦੋ ਸਿੰਘੋ ਕਿਰਪਾ ਕਰੋ ਮਹਾਰਾਜ ਮੇਰਾ ਪੁੱਤ ਵੀ ਆਪ ਜੀ ਵਰਗਾ ਸਿੱਖ ਬਣ ਜਾਵੇ, ਆਪ ਜੀ ਵਰਗਾ ਸਿੱਖ ਕਲਗੀਧਰ ਦਾ ਬਣ ਬਣ ਜਾਵੇ, ਐਸੀ ਕਿਰਪਾ ਕਰੋ। ਕਹਿੰਦਾ ਇੱਦਾਂ ਮੇਰੀ ਮਾਂ ਨੇ ਅਰਦਾਸਾਂ ਕਰਨੀਆਂ ਤੇ ਮੇਰੇ ਰੱਜੇ ਦੇ ਕਈ ਵਾਰੀ ਕੰਨ ਨੂੰ ਪੈਣੀ ਆਵਾਜ਼ ਤੇ ਮੈਨੂੰ ਲੱਗਣਾ ਵੀ ਮੈਂ ਕਿਹੜੇ ਕੰਮੀਂ ਪੈ ਗਿਆ, ਮੇਰੇ ਮਨ ਵਿੱਚ ਹਲੂਣਾ ਵੀ ਆਉਣਾ, ਪਰ ਫੇਰ ਕਹਿੰਦੇ ਪ੍ਰਭਾਵ ਉਹੋ ਜਿਹਾ ਹੋਣਾ। ਮੈਂ ਦਾਰੂ ਪੀਤੀ ਹੋਣੀ, ਮੇਰੇ ਪਿਓ ਨੇ ਰਾਤ ਨੂੰ ਮੈਨੂੰ ਉਠਾ ਲੈਣਾ, ਚੱਲੋ ਆਪਾਂ ਦਾਰੂ ਪੀਏ। ਖਾਲਸਾ ਜੀ ਇੱਦਾਂ ਦੇ ਵੀ ਲੋਕ ਇਸ ਧਰਤੀ 'ਤੇ ਹੈਗੇ ਨੇ।
ਫਿਰ ਮਹਾਰਾਜ ਨੇ ਕੀ ਕਲਾ ਵਰਤਾਈ, ਸਤਿਗੁਰਾਂ ਨੇ ਕੀ ਖੇਡ ਕੀਤੀ, ਆਓ ਆਪਾਂ ਸਰਵਣ ਕਰਦੇ ਹਾਂ। ਮਾਂ ਜਿਹੜੀ ਹੁੰਦੀ ਆ ਨਾ ਖਾਲਸਾ ਜੀ, ਉਹ ਅਰਦਾਸਾਂ ਬੱਚਿਆਂ ਲਈ ਕਰੇ ਤੇ ਬੜੀ ਛੇਤੀ ਪ੍ਰਵਾਨ ਹੁੰਦੀਆਂ। ਪਰ ਜੇ ਮਾਂ ਰੋਜ਼ ਆਪ ਕਰਦੀ ਹੋਵੇ, ਬਾਣੀ ਪੜ੍ਹਦੀ ਹੋਵੇ, ਜੇ ਕਿਤੇ ਪੜ੍ਹ ਲਈ, ਕਿਤੇ ਛੱਡਤੀ, ਕਿਤੇ ਉੱਠ ਪਏ ਅੰਮ੍ਰਿਤ ਵੇਲੇ, ਕਿਤੇ ਨਾ ਉੱਠੇ, ਫਿਰ ਨਹੀਂ। ਪੱਕੀ ਨਿਤਨੇਮੀ ਹੋਵੇ, ਬਾਣੀ ਪੜ੍ਹਨ ਵਾਲੀ ਹੋਵੇ, ਉਹਦੀ ਅਰਦਾਸ ਕੀਤੀ ਹੋਈ ਮਹਾਰਾਜ ਕੋਲੇ ਬਹੁਤ ਛੇਤੀ ਪਹੁੰਚਦੀ, ਉਹਦੇ ਬੱਚਿਆਂ ਨੂੰ ਬਹੁਤ ਛੇਤੀ ਪ੍ਰਾਪਤੀ ਹੁੰਦੀ ਹੈ। ਜੇ ਵੀ ਜਿਹੜੀ ਵੀ ਕੋਈ ਅਰਦਾਸ ਕਰੇ, ਜਿਹੜੀ ਵੀ ਕੋਈ ਦੁਆ ਮਾਂ ਦੇ ਦੇਵੇ, ਉਹ ਲੱਗ ਜਾਂਦੀ ਹੈ। ਸੋ ਇਸ ਕਰਕੇ ਖਾਲਸਾ ਜੀ, ਆਪਾਂ ਜਿਹੜੇ ਮਾਂ ਪਿਓ ਹਾਂ ਗਾਂਹ, ਹੁਣ ਮੈਂ ਵੀ, ਮੇਰੇ ਦੋ ਬੱਚੇ ਨੇ ਮਹਾਰਾਜ ਦੀ ਕਿਰਪਾ ਸਦਕਾ, ਤੇ ਖਾਲਸਾ ਜੀ ਜੇ ਅਸੀਂ ਚੰਗੇ ਬਣਾਂਗੇ ਤੇ ਫਿਰ ਹੀ ਸਾਡੇ ਬੱਚਿਆਂ ਵਿੱਚ ਉਹ ਗੁਣ ਆਉਣਗੇ। ਜੇ ਆਪ ਹੀ ਕੱਖ ਨਹੀਂ ਪਤਾ, ਆਪ ਹੀ ਆਪਾਂ ਮਾੜੇ ਹਾਂ, ਔਗਣ ਆ ਰਹੇ ਹਾਂ, ਬਹੁਤ ਵੱਡੇ ਖਾਲਸਾ ਜੀ ਸਾਡੇ ਵਿੱਚ ਔਗਣ ਨੇ, ਅਸੀਂ ਬੱਚਿਆਂ ਸਾਹਮਣੇ ਉਹ ਸ਼ੋਅ ਕਰਦੇ ਹਾਂ, ਫਿਰ ਉਹ ਬੱਚਿਆਂ ਵਿੱਚ ਵੀ ਆਉਣਗੇ। ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਚੰਗੇ ਗੁਣ ਦਿਓ, ਗੁਰੂ ਮਹਾਰਾਜ ਨਾਲ ਜੋੜੋ, ਸੱਚੇ ਪਾਤਸ਼ਾਹ ਦੀ ਸ਼ਰਨ ਲੈ ਕੇ ਜਾਓ, ਫਿਰ ਖਾਲਸਾ ਜੀ ਸੁੱਖ ਸਦੀਵੀ ਮਿਲ ਜਾਣਗੇ। ਤੇ ਉਹ ਵੀਰ ਕਹਿੰਦਾ ਵੀ ਫਿਰ ਮਹਾਰਾਜ ਨੇ ਕੋਈ ਉਹਨਾਂ ਉਹਦੀ ਮੇਰੀ ਮਾਤਾ ਦੀ ਸੁਣੀ। ਕਹਿੰਦਾ ਵੀ ਇੱਕ ਦਿਨ ਕੀ ਹੋਇਆ, ਅਸੀਂ ਮੈਂ ਮੋਟਰ 'ਤੇ ਬੈਠਾ ਸਾਂ ਤੇ ਪੰਜ ਛੇ ਮੇਰੇ ਮਿੱਤਰ ਸੀ, ਸਾਰਿਆਂ ਨੇ ਅਸੀਂ ਦਾਰੂ ਪੀਤੀ ਤੇ ਦਾਰੂ ਪੀ ਕੇ ਤੇ ਕਹਿੰਦੇ ਵਿੱਚੋਂ ਨਾ ਇੱਕ ਮੁੰਡਾ ਹੈ ਤੇ ਉਹ ਅਮਰ ਅੰਮ੍ਰਿਤਧਾਰੀ ਨਹੀਂ ਸੀਗਾ, ਮਤਲਬ ਦਾੜਾ ਕੇਸ ਉਹਦਾ ਸੀਗਾ, ਉਹਨੇ ਵੀ ਦਾਰੂ ਪੀਤੀ। ਦਾਰੂ ਪੀ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੀਆਂ ਗੱਲਾਂ ਕਰਨ ਲੱਗ ਪਿਆ। ਕਹਿੰਦਾ ਮੈਂ ਵੀ ਫਿਰ ਗੱਲ ਕੀਤੀ ਵੀ ਮੇਰੀ ਮਾਤਾ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਆ। ਇੱਦਾਂ ਗੱਲਾਂ ਬਾਤਾਂ ਚੱਲ ਪਈਆਂ। ਕਹਿੰਦਾ ਮੇਰੀ ਸੁਰਤੀ ਨਾ ਉੱਥੇ ਕੀ ਅੜ ਗਈ ਬਾਬਾ ਦੀਪ ਸਿੰਘ ਸਾਹਿਬ 'ਤੇ। ਉਹ ਮੇਰੇ ਲਾਗੋਂ ਉੱਠ ਕੇ ਚਲੇ ਗਏ ਤੇ ਮੈਂ ਮੰਜੇ 'ਤੇ ਹੀ ਪਿਆ। ਗਰਮੀਆਂ ਦਾ ਦਿਨ ਹੈ, ਮਤਲਬ ਗਰਮੀ ਸਿਆਲ ਆਉਣ ਵਾਲਾ ਤੇ ਗਰਮੀ ਥੋੜ੍ਹੀ ਥੋੜ੍ਹੀ ਹੈਗੀ ਹੈ। ਕਹਿੰਦਾ ਮੈਂ ਮੋਟਰ 'ਤੇ ਪਿਆ ਮੰਜੇ 'ਤੇ, ਉਹ ਮੇਰੇ ਲਾਗੋਂ ਉੱਠ ਕੇ ਚਲੇ ਗਏ, ਮੈਂ ਇਕੱਲਾ ਹੀ ਪਿਆ ਤੇ ਇਕੱਲਾ ਹੀ ਪਿਆ ਸੌਂ ਗਿਆ। ਕਹਿੰਦਾ ਜਦੋਂ ਸੁੱਤਾ ਤੇ ਕਹਿੰਦਾ ਸੁੱਤਿਆਂ ਨਾ ਮਤਲਬ ਸੁਪਨੇ ਵਿੱਚ ਮੈਨੂੰ ਨਜ਼ਰ ਆ ਰਹੇ ਆ ਵੀ ਕੁਝ ਦਸ ਦਸ ਫੁੱਟ ਹੋਣੇ ਆ ਉਹ, ਏਡੇ ਏਡੇ ਤਗੜੇ, ਕਾਲੇ ਰੰਗ ਦੇ ਨੇ ਤੇ ਉਹਨਾਂ ਦੇ ਦੰਦ ਬਾਹਰ ਨੇ ਦੋਵੇਂ ਪਾਸਿਓਂ, ਜਿੱਦਾਂ ਵੈਂਪਾਇਰ ਦੇ ਹੁੰਦੇ ਇੱਦਾਂ। ਕਹਿੰਦਾ ਦੋਵੇਂ ਦੰਦ ਬਾਹਰ ਨੇ, ਅੱਖਾਂ ਲਾਲ ਹੈ ਤੇ ਕੰਨ ਉਹਨਾਂ ਦੇ ਪਾਟੇ ਹੋਏ ਆ, ਸਿਰ ਦੇ ਉੱਤੇ ਨਿੱਘੇ ਨਿੱਘੇ ਸਿੰਗ ਨੇ ਤੇ ਗਿਣਤੀ ਦੇ ਵਾਲ ਆ ਉਹਨਾਂ ਦੇ ਸਿਰ ਦੇ ਉੱਤੇ, ਤੇ ਬੜੇ ਬੜੇ ਨਹੁੰ ਆ ਉਹਨਾਂ ਦੇ ਹੱਥਾਂ ਦੇ ਵਧੇ, ਤੇ ਹੱਥ ਦੇ ਵਿੱਚ ਨਾ ਉਹਨਾਂ ਨੇ ਮਤਲਬ ਇੱਕ ਇਹੋ ਜਿਹੇ ਡੰਡੇ ਫੜੇ ਜਿਹਨੂੰ ਕੰਡੇ ਲੱਗੇ ਹੋਏ ਆ ਇਹੋ ਜਿਹੇ। ਕਹਿੰਦਾ ਦੋ ਜਣੇ ਦੂਰੋਂ ਮੇਰੇ ਵੱਲ ਤੁਰੇ ਆਉਂਦੇ ਆ ਤੇ ਮੈਂ ਮੰਜੇ 'ਤੇ ਪਿਆ ਉਹਨਾਂ ਨੂੰ ਵੇਖ ਕੇ ਤੇ ਉੱਠ ਪੈਂਦਾ। ਕਹਿੰਦਾ ਵੀ ਮੈਂ ਜਦੋਂ ਉੱਠ ਪੈਂਦਾ, ਮੈਂ ਭੱਜ ਪੈਂਦਾ ਸੁਪਨੇ ਦੇ ਵਿੱਚ, ਜਦੋਂ ਦੌੜ ਲਾਉਂਦਾ ਉਹ ਮੇਰੇ ਮਗਰ ਭੱਜਦੇ ਨੇ ਤੇ ਭੱਜਦਿਆਂ ਭੱਜਦਿਆਂ ਕਹਿੰਦਾ ਮੈਂ ਡਿੱਗ ਪੈਂਦਾ, ਉਹ ਆ ਕੇ ਮੈਨੂੰ ਫੜ ਲੈਂਦੇ ਨੇ। ਕਹਿੰਦੇ ਜਦੋਂ ਨਾ ਮੇਰੇ ਉਹ ਮਾਰਨ ਲੱਗਦੇ ਆ, ਜਿਹੜਾ ਉਹਨਾਂ ਨੇ ਬਹੁਤ ਵੱਡਾ ਡੰਡਾ ਫੜਿਆ ਹੁੰਦਾ ਜਿਹਨੂੰ ਕੰਡੇ ਲੱਗੇ ਹੁੰਦੇ ਆ ਲੰਮੇ ਲੰਮੇ, ਕਹਿੰਦੇ ਜਦੋਂ ਮੇਰੇ ਸਿਰ 'ਚ ਮਾਰਨ ਲੱਗਦਾ ਨਾ, ਉਸੇ ਵੇਲੇ ਮੇਰੇ ਮੂੰਹੋਂ ਨਿਕਲ ਜਾਂਦਾ ਧੰਨ ਬਾਬਾ ਦੀਪ ਸਿੰਘ ਸਾਹਿਬ। ਕਹਿੰਦਾ ਮੇਰੇ ਮੂੰਹੋਂ ਇੰਨੀ ਗੱਲ ਹੀ ਨਿਕਲਦੀ ਆ ਤੇ ਉੱਥੇ ਇੱਕਦਮ ਹਨੇਰੇ ਦੇ ਵਿੱਚ ਚਾਨਣ ਹੋ ਜਾਂਦਾ।
ਕਹਿੰਦਾ ਸਾਰੇ ਬੰਨੇ ਚਾਨਣ ਹੋ ਜਾਂਦਾ। ਇੱਕ ਮਹਾਂਕਾਲ ਸਿੰਘ, ਉਹਦਾ ਬੜਾ ਲੰਮਾ ਫਰਲਾ, ਬਹੁਤ ਜਵਾਨ, ਉਹਨਾਂ ਤੋਂ ਵੀ ਉੱਚਾ, ਉਹ ਦਸ ਦਸ ਫੁੱਟ, ਕਹਿੰਦਾ ਭਾਈ ਵੀਰ ਦੱਸਦਾ, ਕਹਿੰਦਾ ਉਹ ਉਹਨਾਂ ਤੋਂ ਵੀ ਉੱਚਾ। ਤੇ ਕਹਿੰਦੇ ਜਦੋਂ ਉਹ ਆਇਆ, ਉਹਨੇ ਉਹਨਾਂ ਨੇ ਆਪਣੀ ਸ੍ਰੀ ਸਾਹਿਬ ਕੱਢੀ ਹੈ ਬਾਹਰ, ਸਿਰਫ ਸ੍ਰੀ ਸਾਹਿਬ ਹੀ ਕੱਢੀ ਹੈ। ਉਹ ਜਿਹੜੇ ਦੋ ਸੀਗੇ ਬਹੁਤ ਭਿਆਨਕ, ਉਹ ਉਸੇ ਵੇਲੇ ਹੀ ਮਤਲਬ ਅਲੋਪ ਹੋ ਗਏ ਉੱਥੋਂ। ਤੇ ਉਹਨਾਂ ਨੇ ਮੇਰੇ ਵੱਲ ਵੇਖਿਆ, ਵੇਖ ਕੇ ਤੇ ਉਹ ਵੀ ਅਲੋਪ ਹੋ ਗਏ। ਤੇ ਕਹਿੰਦਾ ਓਨੇ ਚਿਰ ਨੂੰ ਮੇਰੀ ਅੱਖ ਖੁੱਲ੍ਹ ਗਈ। ਜਦੋਂ ਅੱਖ ਖੁੱਲ੍ਹੀ ਤੇ ਪੂਰਾ ਹਨੇਰਾ ਹੋਇਆ ਹੋਇਆ, ਰਾਤ ਦਾ ਸਮਾਂ, ਸਾਰੇ ਉੱਠ ਕੇ ਉਹ ਚਲੇ ਗਏ ਸੀ, ਕੋਈ ਬਾਰਾਂ ਇੱਕ ਵਜੇ ਦਾ ਸਮਾਂ ਹੋਣਾ ਰਾਤ ਦਾ। ਕਹਿੰਦਾ ਮੈਂ ਉਦੋਂ ਉੱਠ ਕੇ ਤੇ ਆਪਣੇ ਘਰ ਨੂੰ ਗਿਆ, ਮੇਰੀ ਸਾਰੀ ਦਾਰੂ ਜਿਹੜੀ ਪੀਤੀ ਸੀ ਲੱਥ ਗਈ। ਕਹਿੰਦਾ ਇੱਦਾਂ ਦਾ ਮੇਰੇ ਨਾਲ ਉਹ ਸੀਨ ਹੋਇਆ। ਕਹਿੰਦੇ ਜਦੋਂ ਉਹਨਾਂ ਨੇ ਮੇਰੇ ਵੱਲ ਵੇਖਿਆ, ਮੈਨੂੰ ਉਹਨਾਂ ਦਾ ਫੇਸ ਪੂਰਾ ਨਜ਼ਰ ਨਹੀਂ ਆਇਆ, ਮਤਲਬ ਲਾਈਟ ਹੀ ਇੰਨੀ ਸੀਗੀ। ਪਰ ਕਹਿੰਦੇ ਜਦੋਂ ਸ੍ਰੀ ਸਾਹਿਬ ਕੱਢੀ ਨਾ, ਤੇ ਮੇਰਾ ਸਰੀਰ ਜਿਹੜਾ ਇੱਕ ਵਾਰ ਸੁਪਨੇ ਦੇ ਵਿੱਚ ਹੀ ਸੂਖਸ਼ਮ ਸਰੀਰ ਜਿਹੜਾ ਹੁੰਦਾ ਆਪਣਾ, ਕਹਿੰਦੇ ਉਹ ਕੰਬਣ ਲੱਗ ਪਿਆ ਸੀ। ਤੇ ਮਹਾਰਾਜ ਨੇ ਏਡੀ ਕਹਿੰਦਾ ਮੇਰੇ 'ਤੇ ਕਿਰਪਾ ਕੀਤੀ, ਮੈਂ ਉਹ ਚੀਜ਼ ਤੋਂ ਡਰ ਗਿਆ, ਬਹੁਤ ਜ਼ਿਆਦਾ ਡਰ ਸਹਿਮ ਮੇਰੇ ਅੰਦਰ ਪੈ ਗਿਆ। ਕਹਿੰਦਾ ਮੈਂ ਅਗਲੇ ਦਿਨ ਮਹਾਰਾਜ ਅੱਗੇ ਅਰਦਾਸ, ਜਿੱਥੇ ਮੇਰੀ ਮਾਤਾ ਪਾਠ ਕਰਦੀ, ਉੱਥੇ ਖਲੋ ਕੇ ਮੈਂ ਅਰਦਾਸ ਕੀਤੀ, ਮਹਾਰਾਜ ਮੇਰੇ ਕੋਲ ਨਹੀਂ ਸੁਧਰਿਆ ਜਾਣਾ, ਤੂੰ ਮੈਨੂੰ ਸੁਧਾਰ ਲੈ। ਤੇ ਕਹਿੰਦਾ ਉਸ ਤੋਂ ਬਾਅਦ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ ਆਪਣੀ ਮਾਤਾ ਦੇ ਨਾਲ, ਪਹਿਲੀ ਵਾਰ ਸ਼ਹੀਦਾਂ ਸਾਹਿਬ ਗਏ, ਉੱਥੇ ਦਰਸ਼ਨ ਮੇਲੇ ਕੀਤੇ। ਫਿਰ ਮਹਾਰਾਜ ਦੀ ਕਿਰਪਾ ਨਾਲ ਟਾਹਲਾ ਸਾਹਿਬ, ਬਾਬਾ ਨੌ ਸਿੰਘ ਸਾਹਿਬ ਦੇ ਸਥਾਨੇ ਤੇ, ਫਿਰ ਲਲਕਾਰ ਸਾਹਿਬ, ਸਾਰੇ ਸਥਾਨਾਂ ਦੇ ਮੈਂ ਦਰਸ਼ਨ ਕੀਤੇ, ਨਾਲੇ ਆਪਣੀ ਮਾਤਾ ਨੂੰ ਕਰਾਏ। ਕਹਿੰਦਾ ਉਸ ਦਿਨ ਤੋਂ ਬਾਅਦ ਗੁਰੂ ਕਾ ਸਿੱਖ ਸੱਜ ਗਿਆ, ਕੋਈ ਦਾਰੂ ਨਹੀਂ, ਕੋਈ ਕੁਛ ਨਹੀਂ, ਸਭ ਕੁਝ ਛੱਡ ਦਿੱਤਾ, ਦਾੜਾ ਕੇਸ ਰੱਖ ਲਿਆ। ਮਹਾਰਾਜ ਨੇ ਮੇਰੇ 'ਤੇ ਕਿਰਪਾ ਕਰ ਦਿੱਤੀ। ਇਹ ਕੋਈ ਬਹੁਤ ਦੂਰ ਦੀ ਗੱਲ ਨਹੀਂ, ਐਸੇ ਸਾਲ ਦੀ ਖਾਲਸਾ ਜੀ ਗੱਲ ਹੈ। ਜਿਨ੍ਹਾਂ ਨੂੰ ਰੱਬ ਦਿੰਦਾ, ਜਿਨ੍ਹਾਂ ਨੂੰ ਦਿੰਦਾ ਫਿਰ ਬਹੁਤ ਦਿੰਦਾ। ਤੇ ਉਹ ਵੀਰ ਕਹਿੰਦਾ ਭਾਈ ਸਾਹਿਬ, ਜਿੱਦਣ ਦਾ ਮੈਂ ਅੰਮ੍ਰਿਤਧਾਰੀ ਹੋਇਆ, ਉਸ ਦਿਨ ਤੋਂ ਬਾਅਦ ਮਹਾਰਾਜ ਦੀ ਮੇਰੇ 'ਤੇ ਏਡੀ ਕਿਰਪਾ ਹੋਈ, ਮੇਰੇ ਕੰਮ ਵੀ ਚੱਲ ਪਏ, ਘਰ ਵਿੱਚ ਰਿਜ਼ਕ ਵੀ ਆਉਣ ਲੱਗ ਪਿਆ, ਬਰਕਤ ਵੀ ਆਉਣ ਲੱਗ ਪਈ, ਆਪਣੇ ਆਪ ਮੈਨੂੰ ਕੰਮ ਮਿਲ ਗਿਆ, ਸਾਰੇ ਕੰਮ ਸਹੀ ਹੋ ਗਏ, ਮੇਰਾ ਰਿਸ਼ਤਾ ਵੀ ਹੋ ਗਿਆ। ਇੱਕੋ ਸਾਲ ਦੇ ਵਿੱਚ ਸਭ ਕੁਝ ਹੋ ਗਿਆ। ਮਹਾਰਾਜ ਨੇ ਏਡੀ ਦਇਆ, ਏਡੀ ਕਿਰਪਾ ਕੀਤੀ। ਸੋ ਖਾਲਸਾ ਜੀ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਆ। ਗੁਰੂ ਗਰੀਬ ਨਵਾਜ ਅੰਤਰਜਾਮੀ ਦੀ ਸ਼ਰਨ ਜਾਈਏ ਤੇ ਸਭ ਸੁੱਖ ਮਿਲਦੇ ਹਨ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਆਪਣੇ ਚਰਨਾਂ ਕਮਲਾਂ ਦਾ ਪ੍ਰੇਮ ਬਖਸ਼ਣ, ਪਿਆਰ ਬਖਸ਼ਣ, ਜਿਵੇਂ ਇਹ ਵੀਰ ਤੇ ਕਿਰਪਾ ਕੀਤੀ ਹੈ। ਜਿਹੜੇ ਅਸੀਂ ਟੁੱਟੇ ਹੋਏ ਹਾਂ, ਸਾਨੂੰ ਮਹਾਰਾਜ ਆਪ ਹੀ ਜੋੜ ਲੈਣ, ਆਪ ਹੀ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌ ਸਿੰਘ ਸਾਹਿਬ ਕਿਰਪਾ ਕਰਨ। ਬਾਕੀ ਖਾਲਸਾ ਜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਜਿਹੜੇ ਇਹ ਸਾਲ ਨੂੰ ਨਵਾਂ ਸਾਲ ਸਮਝਦੇ ਆ, ਜਾਂ ਖਾਲਸਾ ਜੀ ਚਲੋ ਜਨਵਰੀ ਮਹੀਨਾ ਚੜ੍ਹਿਆ, ਸਾਲ ਦੁਨਿਆਵੀ ਢੰਗ ਨਾਲ ਵੇਖੀਏ ਤੇ ਠੀਕ ਆ, ਫਿਰ ਵੀ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਮਹਾਰਾਜ ਖੇੜੇ ਬਖਸ਼ਣ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਗੁਰਸਿੱਖੀ ਜੀਵਨ ਮਹਾਰਾਜ ਬਖਸ਼ਣ। ਆਪਣੀ ਜ਼ਿੰਦਗੀ ਦੇ ਵਿੱਚੋਂ ਖਾਲਸਾ ਜੀ ਇੱਕ ਸਾਲ ਘਟ ਗਿਆ, ਮਹਾਰਾਜ ਕਿਰਪਾ ਕਰਨ, ਆਉਣ ਵਾਲੇ ਸਾਲ ਦੇ ਵਿੱਚ ਅਸੀਂ ਸਤਿਗੁਰਾਂ ਨਾਲ ਜੁੜ ਜਾਈਏ, ਸਾਨੂੰ ਸਤਿਗੁਰਾਂ ਦੀ ਖੁਸ਼ੀ ਮਿਲ ਜਾਵੇ, ਸਤਿਗੁਰਾਂ ਦੇ ਦਰਸ਼ਨ ਹੋ ਜਾਣ। ਇਹੋ ਹੀ ਖਾਲਸਾ ਜੀ ਸਭ ਤੋਂ ਵੱਡਾ ਪੁੰਨ ਹੈ ਜਿਹੜੇ ਨਾਮ ਜਪਦੇ ਹਨ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਇਹ ਸਾਲ ਦੇ ਵਿੱਚ ਉਹਨਾਂ ਨਾਲ ਮੇਲ ਕਰਾਵੇ ਜਿਨ੍ਹਾਂ ਮਿਲਿਆ ਖਾਲਸਾ ਜੀ ਪਰਮੇਸ਼ਰ ਦਾ ਨਾਮ ਚਿੱਤ ਆਉਂਦਾ। ਸੋ ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ, ਖੁਸ਼ੀਆਂ ਬਖਸ਼ ਕੇ ਨਿਹਾਲ ਕਰਨ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।